ਇੱਕ ਵੱਡੀ ਖਬਰ ਆ ਰਹੀ ਹੈ ਕਿ Pong Dam ਤੋਂ ਹੋਰ ਪਾਣੀ ਛੱਡਿਆ ਗਿਆ ਹੈ। ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ Pong Dam ਤੋਂ ਛੱਡਿਆ ਗਿਆ। ਮੁਕੇਰੀਆਂ ਦੇ ਪਿੰਡ ਨੌਸ਼ਹਿਰਾ ਪੱਤਨ ਤੇ ਇਸ ਨਾਲ ਖਤਰਾ ਮੰਡਰਾਉਣ ਲੱਗਿਆ। ਤੇਜ਼ੀ ਦੇ ਨਾਲ ਇਹ ਪਾਣੀ ਜਿਹੜਾ ਹੈ ਇਹ ਪਿੰਡ ਵੱਲ ਵੱਧ ਰਿਹਾ ਹੈ ਔਰ ਪਹਿਲਾਂ ਹੀ ਹੜ੍ਹ ਦੀ ਮਾਰ ਹੇਠ ਇਹ ਪਿੰਡ ਹੈਗੇ ਨੇ ਔਰ ਹੁਣ ਜਿਹੜਾ ਵਾਧੂ ਪਾਣੀ ਛੱਡਣ ਨਾਲ Pong Dam ਤੋਂ ਇਹਨਾਂ ਤੇ ਖਤਰਾ ਹੋਰ ਮੰਡਰਾਉਣ ਲੱਗਿਆ, ਕਿਉਂਕਿ ਡੈਮਾਂ ਦੇ ਵਿੱਚ ਵੀ ਖਤਰੇ ਦੇ ਨਿਸ਼ਾਨ ਤੋਂ ਪਾਣੀ ਉੱਪਰ ਚਲਾ ਗਿਆ ਜਾਂ ਬਰਾਬਰ ਚਲਾ ਗਿਆ ਤਾਂ ਉੱਥੇ ਹੋਰ ਪਾਣੀ ਸਟੋਰ ਨਹੀਂ ਕੀਤਾ ਜਾ ਸਕਦਾ। ਪਿੱਛੋਂ ਜਦੋਂ ਪਾਣੀ ਦਾ ਫਲੋ ਆਉਂਦਾ, ਇਨਫਲੋ ਆਉਂਦਾ, ਤਾਂ ਫਿਰ ਅੱਗੇ ਪਾਣੀ ਰਿਲੀਜ਼ ਕਰਨਾ ਪੈਂਦਾ। ਇੱਕ ਲੱਖ ਦਸ ਹਜ਼ਾਰ ਕਿਊਸਿਕ Pong Dam ਤੋਂ ਰਿਲੀਜ਼ ਕੀਤਾ ਗਿਆ। ਵਿਜੇ ਸਲਾਰੀਆ ਸਾਡੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਵਿਜੇ, ਥੋੜਾ ਸਮਝਣਾ ਚਾਹਾਂਗੇ Pong Dam ਦੇ ਵਿੱਚ ਇਸ ਵੇਲੇ ਫਲੋ ਕਿੰਨਾ ਕੁ ਹੈ, ਪਿੱਛੋਂ ਕਿੰਨਾ ਕੁ ਪਾਣੀ ਆ ਰਿਹਾ ਔਰ ਕੀ ਇੱਕ ਦਸ ਹੀ ਛੱਡਣਾ ਜਾਂ ਹੋਰ ਵੀ ਹਲੇ ਛੱਡਿਆ ਜਾ ਸਕਦਾ ਹੈ?
ਜੀ ਵਿਜੇ, ਇਸ ਗੱਲ ਤੇ ਹਜੇ ਤੱਕ ਬੀਬੀਐਮਬੀ ਵੱਲੋਂ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਗਿਆ, ਪਰ ਦੱਸ ਦਈਏ ਕਿ ਬੀਤੇ ਦਿਨ ਜਦੋਂ ਸਾਡੀ ਨਿਊਜ਼ ਅਠਾਰਾਂ ਦੀ ਟੀਮ ਵੱਲੋਂ ਗੱਲਬਾਤ ਕੀਤੀ ਗਈ ਸੀ ਉਹਨਾਂ ਨਾਲ, ਤੇ ਬੀਬੀਐਮਬੀ ਦੇ ਜਿਹੜੇ ਚੀਫ ਨੇ ਰਾਕੇਸ਼ ਗੁਪਤਾ ਜੀ, ਉਹਨਾਂ ਦਾ ਕਹਿਣਾ ਸੀਗਾ ਕਿ ਪਿੱਛੋਂ ਹਿਮਾਚਲ ਚੋਂ ਪਾਣੀ ਦੀ ਆਮਦ ਬਹੁਤ ਜ਼ਿਆਦਾ ਹੈ, ਉਸ ਕਰਕੇ ਜਿਹੜਾ ਅੱਜ ਇੱਕ ਲੱਖ ਦਸ ਹਜ਼ਾਰ ਕਿਊਸਿਕ ਦਾ ਪਾਣੀ ਜਿਹੜਾ ਦੋ ਵਜੇ ਤੋਂ ਬਾਅਦ ਜਿਹੜਾ ਛੱਡਿਆ ਗਿਆ।
ਹੂੰ
ਇਸ ਤੋਂ ਪਹਿਲਾਂ ਜਿਹੜਾ ਬਿਆਸੀ ਹਜ਼ਾਰ ਦੇ ਕਰੀਬ ਦੱਸਿਆ ਗਿਆ ਸੀਗਾ ਛੱਡਿਆ ਗਿਆ ਸੀਗਾ, ਪਰ ਉਸ ਦੇ ਨਾਲ ਜਿਹੜਾ ਹੈ ਕਾਫੀ ਮੁਕੇਰੀਆਂ, ਟਾਂਡਾ, ਦਸੂਆ ਦੇ ਆਲੇ ਦੁਆਲੇ, ਖਾਸ ਕਰ ਹਿਮਾਚਲ ਦੀ ਵੀ ਅਸੀਂ ਗੱਲ ਕਰ ਲਾਂਗੇ ਕਿ ਬਹੁਤ ਪਿੰਡਾਂ ਵਿੱਚ ਤਬਾਹੀ ਦੇਖਣ ਨੂੰ ਮਿਲੀ ਹੈ। ਪਰ ਇਸ ਵਾਰ ਜਿਹੜਾ ਪਾਣੀ ਛੱਡਿਆ ਗਿਆ ਆ ਇੱਕ ਲੱਖ ਦਸ ਹਜ਼ਾਰ ਕਿਊਸਿਕ, ਉਹ ਹੌਲੀ ਹੌਲੀ ਪਿੰਡਾਂ ਦੇ ਵਿੱਚ ਵੜਨਾ ਸ਼ੁਰੂ ਹੋ ਚੁੱਕਿਆ। ਤੇ ਆਪਾਂ ਜਿਹੜਾ ਗੱਲ ਕਰਾਂਗੇ ਨੌਸ਼ਹਿਰਾ ਪੱਤਨ ਜਿਹੜਾ ਪਿੰਡ ਹੈਗਾ ਆ, ਇਹ ਨੌਸ਼ਹਿਰਾ ਪੱਤਨ ਬਿਆਸ ਦੇ ਦਰਿਆ ਦੇ ਹੁਸ਼ਿਆਰਪੁਰ ਦਾ ਉਹ ਪਿੰਡ ਹੈ ਜਿਹੜਾ ਬਿਲਕੁਲ ਸਭ ਤੋਂ ਜ਼ਿਆਦਾ ਨਜ਼ਦੀਕ ਹੈ।
ਹੂੰ ਹੂੰ
ਤੇ ਇਸ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਵੀ ਜਦੋਂ ਅਠਾਸੀ ਦੀ ਆਪਾਂ ਹੜ੍ਹ ਦੀ ਗੱਲ ਕਰੀਏ, ਚਾਹੇ ਦੋ ਹਜ਼ਾਰ ਤੇਈ ਦੇ ਵਿੱਚ, ਇਸ ਪਿੰਡ ਦੇ ਵਿੱਚ ਵੀ ਬੜੇ ਲੋਕਾਂ ਨੇ ਤਬਾਹੀ ਦੇਖੀ ਹੈ ਔਰ ਕਾਫੀ ਵੱਡਾ ਨੁਕਸਾਨ ਇਸ ਪਿੰਡ ਦੇ ਲੋਕਾਂ ਨੂੰ ਝੱਲਣਾ ਪਿਆ ਸੀਗਾ।
ਹੂੰ
ਪਰ ਜਦ ਅਸੀਂ ਸਾਡੀ ਨਿਊਜ਼ ਅਠਾਰਾਂ ਦੀ ਟੀਮ ਪਿੰਡ ਪਹੁੰਚੀ ਤੇ ਪਿੰਡ ਵਾਲੇ ਸਾਰੇ ਲੋਕੀ ਸਾਨੂੰ ਦੇਖ ਕੇ ਹੈਰਾਨ ਸੀਗੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਪਿੰਡ ਸਭ ਤੋਂ ਨਜ਼ਦੀਕ ਬਿਆਸ ਦਰਿਆ ਦੇ ਵਿੱਚ ਹੈਗਾ ਆ, ਪਰ ਨਾ ਤਾਂ ਕੋਈ ਇੱਥੇ ਮੀਡੀਆ ਦੀ ਟੀਮ ਪਹੁੰਚੀ ਔਰ ਨਾ ਹੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੀ ਸਾਰ ਲੈਣ ਪਹੁੰਚਿਆ। ਜੀ ਜੀ ਵਿਜੇ।
ਹੂੰ ਤੇ ਹੁਣ ਇਸ ਵੇਲੇ ਇਸ ਪਿੰਡ ਦੀ ਸਥਿਤੀ ਕੀ ਹੈ? ਪਾਣੀ ਐਂਟਰ ਕਰ ਚੁੱਕਿਆ ਹੈ ਪਿੰਡ ਦੇ ਵਿੱਚ?
ਜੀ ਬਿਲਕੁਲ, ਜਿਸ ਤਰ੍ਹਾਂ ਪਹਿਲਾਂ ਜਿਹੜੀ ਆਪਾਂ ਪਿਛਲੇ ਦੋ ਦਿਨਾਂ ਦੀ ਗੱਲ ਕਰੀਏ, ਉਸ ਟਾਈਮ ਜਦੋਂ ਹਾਲਾਤ ਸੀਗੇ ਤੇ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਚਾਰ ਚਾਰ ਫੁੱਟ ਪਾਣੀ ਚਲਾ ਗਿਆ ਸੀਗਾ, ਤੇ ਲੋਕਾਂ ਦਾ ਕਹਿਣਾ ਹੈ ਕਿ ਹੁਣ ਪਾਣੀ ਜ਼ਰੂਰ ਘਟਿਆ ਸੀਗਾ, ਪਰ ਜਦ ਅੱਜ ਬੀਬੀਐਮਬੀ ਵੱਲੋਂ ਦੁਬਾਰਾ ਜਦੋਂ Pong Dam ਦੇ ਥਰੂ ਪਾਣੀ ਛੱਡਿਆ ਜਾ ਰਿਹਾ ਤਾਂ ਉਹ ਹੌਲੀ ਹੌਲੀ ਹੁਣ ਦਿਖਾਈ ਦੇ ਰਿਹਾ ਪੂਰਾ ਕਿ ਲੋਕਾਂ ਦੇ ਮਤਲਬ ਘਰਾਂ ਤੱਕ ਜਾਣਾ ਸ਼ੁਰੂ ਹੋ ਚੁੱਕਿਆ।
ਹੂੰ
ਹਾਲਾਂਕਿ ਬਿਆਸ ਦਰਿਆ ਉੱਥੋਂ ਡੇਢ ਕਿਲੋਮੀਟਰ ਦੂਰ ਹੈ, ਪਰ ਫਿਰ ਵੀ ਉਹਨਾਂ ਦੇ ਖੇਤ ਜਿਹੜੇ ਨਾ ਹਜ਼ਾਰਾਂ ਏਕੜ ਹੁਣ ਵੀ ਪਾਣੀ ਦੀ ਭੇਟ ਚੜੇ ਹੋਏ ਨੇ।
ਹੂੰ
ਛੇ ਛੇ ਫੁੱਟ ਪਾਣੀ ਜਿਹੜਾ ਸੱਤ ਸੱਤ ਫੁੱਟ ਆਲਰੇਡੀ ਲੋਕਾਂ ਦੇ ਖੇਤਾਂ ਅਤੇ ਹਵੇਲੀਆਂ ਦੇ ਵਿੱਚ ਖੜਾ ਹੋਇਆ ਹੈ। ਜੀ ਵਿਜੇ।
ਠੀਕ ਹੈ, ਧੰਨਵਾਦ, ਸ਼ੁਕਰੀਆ ਇਸ ਜਾਣਕਾਰੀ ਦੇ ਲਈ ਸਾਡੇ ਸਹਿਯੋਗੀ ਵਿਜੇ ਸਲਾਰੀਆ।
ਜਾਣਕਾਰੀ ਦੇ ਰਹੇ ਸੀ। Pong Dam ਦੇ ਵਿੱਚੋਂ ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ। ਜਿਵੇਂ ਅਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ Pong Dam ਜਿਹੜਾ ਇੱਕ ਖਤਰੇ ਦਾ ਨਿਸ਼ਾਨ ਹੁੰਦਾ, ਇੱਕ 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 ਲੈਵਲ ਤੱਕ ਤੁਸੀਂ ਪਾਣੀ ਸਟੋਰ ਕਰ ਸਕਦੇ ਹੋ, ਪਰ ਪਿੱਛੋਂ ਜੇ ਇਨਫਲੋ ਆਉਂਦਾ ਜਾਏਗਾ ਤੇ ਉਸ ਤੋਂ ਵੱਧ ਪਾਣੀ ਤੁਸੀਂ ਸਟੋਰ ਨਹੀਂ ਕਰ ਸਕਦੇ, ਤੁਹਾਨੂੰ ਉਹ ਪਾਣੀ ਡੈਮ ਤੋਂ ਰਿਲੀਜ਼ ਕਰਨਾ ਹੀ ਪਏਗਾ। ਸੋ Pong Dam ਤੋਂ ਅੱਜ ਇੱਕ ਲੱਖ ਦਸ ਹਜ਼ਾਰ ਪਾਣੀ ਛੱਡਿਆ ਗਿਆ ਕਿਊਸਿਕ, ਇੱਕ ਲੱਖ ਦਸ ਹਜ਼ਾਰ ਕਿਊਸਿਕ। ਤਾਂ ਐਸੇ ਵਿੱਚ ਜਿੱਥੇ ਕਿਤੇ ਦੋ ਦਿਨਾਂ ਤੋਂ ਜੇ ਬਾਰਿਸ਼ ਨਹੀਂ ਹੋਈ, ਪਾਣੀ ਦਾ ਲੈਵਲ ਕੁਝ ਘਟਿਆ, ਤਾਂ ਇਹ ਪਾਣੀ ਛੱਡੇ ਜਾਣ ਦੀ ਵਜ੍ਹਾ ਨਾਲ ਉੱਥੇ ਪਾਣੀ ਦਾ ਲੈਵਲ ਫਿਰ ਵੱਧ ਰਿਹਾ ਔਰ ਉਹਨਾਂ ਪਿੰਡਾਂ ਤੇ ਫਿਰ ਖਤਰਾ ਮੰਡਰਾਉਣ ਲੱਗਿਆ।